Dainik Savera TV ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਪੰਜਾਬ ਮਾਈਨਰ ਤੋਂ ਨਿਕਲਦੀ ਝੁੰਮੀਆਂ ਵਾਲੀ ਮਾਈਨਰ ਦੇ ਉੱਤੇ ਮੌਜੂਦ ਹਾਂ, ਜਿੱਥੇ ਇੱਕ ਵਿਅਕਤੀ ਦੀ ਜਿਹੜੀ ਹੈ ਲਾਸ਼ ਮਿਲੀ ਹੈ। ਲਾਸ਼ ਮਿਲਣ ਕਾਰਨ ਕਰਕੇ ਲੋਕਾਂ ਦੇ ਵਿੱਚ ਇੱਕ ਸਨਸਨੀ ਦਾ ਮਾਹੌਲ ਬਣ ਗਿਆ ਸੀਗਾ, ਕਿਉਂਕਿ ਵਿਅਕਤੀ ਦੀ ਲਾਸ਼ ਨੂੰ ਵੇਖ ਕੇ ਜਿਹੜਾ ਗਾ ਲੱਗਦਾ ਸੀਗਾ ਜਿਹੜਾ ਗਾ ਇਹਦਾ ਮਰਡਰ ਕੀਤਾ ਗਿਆ, ਕਿਉਂਕਿ ਵਿਅਕਤੀ ਦੇ ਜਿਹੜੇ ਹੈ ਹੱਥ ਬੰਨੇ ਹੋਏ ਹੈ ਤੇ ਉਹਦੇ ਉੱਤੇ ਜਿਹੜਾ ਘਿਓ ਵੀ ਜਿਹੜਾ ਗਾ ਪਾਇਆ ਹੋਇਆ ਹੈ। ਹੁਣ ਇਹ ਲੱਗਦਾ ਜਿਵੇਂ ਹੈ ਮਰਡਰ ਕੀਤਾ ਜਾਂ ਰੀਤੀ ਰਿਵਾਜ ਨਾਲ ਜਿਹੜਾ ਗਾ ਕਈ ਹੁੰਦੇ ਨੇ, ਉਹ ਨਹਿਰਾਂ ਦੇ ਵਿੱਚ ਜਿਹੜੀ ਹੈ ਲਾਸ਼ ਨੂੰ ਤਰਾਉਂਦੇ ਨੇ। ਆਪਾਂ ਸਾਰੀ ਜਾਣਕਾਰੀ ਇੱਥੇ ਤੋਂ ਖੂਹੀ ਖੇੜਾ ਦੇ ਜਿਹੜੇ ਹਿੰਮਤ ਕੁਮਾਰ ਜੀ ਪਹੁੰਚੇ ਹੋਏ ਨੇ, ਨਰਸ ਨਾਰਾਇਣ ਸੇਵਾ ਸਮਿਤੀ ਦੇ ਮੈਂਬਰ ਜਿਹੜੇ ਮੌਕੇ ਤੇ ਮੌਜੂਦ ਨੇ ਜਾਂ ਪਿੰਡ ਵਾਸੀ ਜਿਹੜੇ ਕਿ ਮੋਹਤਬਰ ਜਿਹੜੇ ਲੋਕ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਤੁਹਾਨੂੰ ਦੱਸ ਦਈਏ ਜਿਹੜਾ ਕਿ ਵਿਅਕਤੀ ਦੀ ਜਿਹੜੀ ਲਾਸ਼ ਮਿਲੀ ਹੈ, ਲਾਸ਼ ਜਦੋਂ ਬਾਹਰ ਕੱਢੀ ਗਈ ਤਾਂ ਉਹਦੇ ਪੈਰ ਹੱਥ ਜਿਹੜੇ ਬੰਨੇ ਹੋਏ ਆ, ਅੰਗੂਠਾ ਜਿਹੜਾ ਗਾ ਪੈਰ ਦਾ ਉਹ ਜਿਹਾ ਕੱਟਿਆ ਹੋਇਆ ਹੈ ਤੇ ਜਿਹੜਾ ਗਾ ਇੱਕ ਹੋਰ ਦੱਸਦੇ ਹਾਂ, ਜਿੱਥੋਂ ਹੱਥ ਬੰਨੇ ਹੋਏ ਆ, ਉਹਦੇ ਮਗਰ ਇੱਕ ਜਿਹੜਾ ਗਾ ਮਿੱਟੀ ਪਾ ਕੇ ਗੱਟਾ ਵੀ ਜਿਹੜਾ ਗਾ ਉਹ ਵੀ ਜਿਹੜਾ ਗਾ ਲਟਕਾਇਆ ਹੋਇਆ ਹੈ। ਜਾਪਦਾ ਐਵੇਂ ਹੈ ਜਿਵੇਂ ਇਹਦਾ ਮਰਡਰ ਕੀਤਾ ਗਿਆ ਹੈ। ਬਾਕੀ ਪੁਲਿਸ ਜਿਹੜੀ ਹੈ ਲਾਸ਼ ਨੂੰ ਜਿਹੜਾ ਗਾ ਸੰਸਥਾ ਦੇ ਸਹਿਯੋਗ ਨਾਲ ਜਿਹੜਾ ਗਾ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਰਹੇ ਨੇ, ਜਿਹੜੀ ਕਿ ਤਫਤੀਸ਼ ਕਰ ਰਹੇ ਨੇ ਵੀ ਇਸ ਵਿਅਕਤੀ ਦਾ ਮਰਡਰ ਹੋਇਆ ਹੈ ਜਾਂ ਕਿਸ ਤਰ੍ਹਾਂ ਹੈ। ਵਿਅਕਤੀ ਦੀ ਲਾਸ਼ ਨੂੰ ਵੇਖ ਕੇ ਲੱਗਦਾ ਜਿਵੇਂ ਕਿ ਇਸ ਦੀ ਉਮਰ ਜਿਹੜੀ ਹੈ 50-55 ਸਾਲ ਦੀ ਹੋਵੇ ਤੇ 5-6 ਦਿਨ ਜਿਹੜੀ ਹੈ ਪੁਰਾਣੀ ਹੋ ਸਕੇ। ਆਪਾਂ ਸਾਰੀ ਗੱਲਬਾਤ ਕਰਾਂਗੇ, ਜਿਹੜੀ ਹੈ ਪੁਲਿਸ ਇਸ ਮਾਮਲੇ ਦੀ ਗੰਭੀਰਤਾ ਨਾਲ ਜਿਹੜੀ ਜਾਂਚ ਕਰ ਰਹੀ ਹੈ।
ਲਗਭਗ 1 ਘੰਟਾ ਪਹਿਲਾਂ ਸਾਨੂੰ ਸੂਚਨਾ ਮਿਲੀ ਸੀ ਕਿ ਡੈੱਡ ਬੋਡੀ ਜਿਹੜੀ ਜੁੰਮੇ ਵਾਲੀ ਤਰੂੜਿਆਂ ਰੋਡ ਤੇ ਪਈ ਏ। ਸਾਡੀ ਟੀਮ ਨਰਸ ਸੇਵਾ ਨਾਰਾਇਣ ਸੇਵਾ ਟੀਮ ਮੌਕੇ ਤੇ ਪਹੁੰਚੀ ਤੇ ਡੈੱਡ ਬੋਡੀ ਨੂੰ ਦੇਖਿਆ ਗਿਆ ਹੈ ਵੀ ਉਹਦੀ ਉਮਰ ਲਗਭਗ 50 ਸਾਲ ਦੀ ਹੈ, ਜਿਹੜਾ ਕਿ ਉਹਨੂੰ ਰੱਸੇ ਨਾਲ ਬੰਨਿਆ ਹੋਇਆ ਹੈ, ਇੱਕ ਨਾਲ ਰੇਤੇ ਦਾ ਕੱਟਾ ਹੀ ਬੰਨਿਆ ਹੈ ਵੀ ਬੋਡੀ ਉੱਪਰ ਨਾ ਆ ਸਕੇ। ਤੇ ਇਹ ਲੱਗਦਾ ਹੈ ਵੀ ਕੋਈ ਮਰਡਰ ਕੀਤਾ ਹੈ ਜਾਂ ਕੋਈ ਪ੍ਰੋਬਲਮ ਆਈ ਹੈ। ਉਸ ਤੋਂ ਬਾਅਦ ਨੇ ਇੱਕ ਉੱਤੇ ਖੇਸ ਹੀ ਲਪੇਟਿਆ ਹੈ। ਖੇਸ ਲਪੇਟ ਕੇ ਉਹਦੀ ਬਾਹਾਂ ਬੰਨੀ ਹੋਈਆਂ ਨੇ ਤੇ ਉਹਨੂੰ ਡੈੱਡ ਬੋਡੀ ਕੱਢ ਕੇ ਸਰਕਾਰੀ ਹਸਪਤਾਲ ਰਖਾ ਦਿੱਤਾ ਗਿਆ ਹੈ ਤੇ ਪਰਿਵਾਰ ਨੂੰ ਜੋ ਹੋਵੇ ਤਾਂ ਨਰਸ ਸੇਵਾ ਨਾਰਾਇਣ ਸੇਵਾ ਜਾਂ ਖੂਹੀ ਖੇੜਾ ਪ੍ਰਸ਼ਾਸਨ ਨੂੰ ਸੂਚਨਾ ਦੇ ਸਕਦਾ ਹੈ। ਲਗਭਗ 50 ਸਾਲ ਦੀ ਹੈ, ਦਾੜੀ ਚਿੱਟੀ ਹੈ, ਵਾਲ ਦੇ ਬਲੈਕ ਕਲਰ ਦੇ ਨੇ, ਉਹ ਤੋਂ ਸਿਰ ਸਾਫ਼ ਹੋ ਚੁੱਕਿਆ ਹੈ ਪਾਣੀ ਨਾਲ, 5-6 ਦਿਨ ਪੁਰਾਣੀ ਹੈ।
ਕੀ ਲੱਗਦਾ ਕੀ ਹੈ, ਮਰਡਰ ਹੈ ਜਾਂ ਕਿਸ ਤਰ੍ਹਾਂ ਹੈ?
ਹੋ ਸਕਦਾ ਮਰਡਰ ਹੋ ਸਕਦਾ, ਜਿਸ ਹਾਲਾਤਾਂ ਨਾਲ ਬੰਨ੍ਹ ਕੇ ਸਿੱਟਿਆ ਹੈ, ਵੀ ਹਾਲਾਤਾਂ ਹੀ ਹੋ ਸਕਦਾ ਹੈ।
ਜੀ, ਰਾਜੂ ਸਿਆਗ ਹੈ ਜੀ।
ਕਿਸ ਤਰ੍ਹਾਂ ਸੂਚਨਾ ਮਿਲੀ ਇੱਥੇ ਮੌਕੇ ਤੇ ਆਏ ਹੋ?
ਸੂਚਨਾ ਸਵੇਰੇ ਆਪਣੇ ਜ਼ਿਮੀਂਦਾਰ ਭਰਾ ਸੀਗੇ, ਪਾਣੀ ਦੀ ਵਾਰੀ ਸੀ, ਉਹਨਾਂ ਨੇ ਮੈਸੇਜ ਦਿੱਤਾ ਸਵੇਰੇ ਤੇ ਧੀਰੇ ਧੀਰੇ ਮਤਲਬ ਜਿਵੇਂ ਗੱਲ ਅੱਗੇ ਗਈ ਤੇ ਆਪਾਂ ਥਾਣਾ ਖੂਹੀ ਖੇੜਾ ਵੀ ਦੱਸਿਆ, ਉੱਥੋਂ ਹਿੰਮਤ ਜੀ ਆਏ ਨੇ ਮੁੰਸ਼ੀ ਸਾਹਿਬ, ਤੇ ਹੁਣ ਨਰਸ ਸੇਵਾ ਨਾਰਾਇਣ ਸੇਵਾ ਦੀ ਟੀਮ ਆਈ ਹੈ, ਜਿਹੜੇ ਅੱਗੇ ਰਹਿੰਦੇ ਨੇ ਹਮੇਸ਼ਾ ਅੱਛੇ ਕੰਮ 'ਚ। ਤੇ ਆਹ ਜਿਹੜੀ ਲਾਸ਼ ਹੈ ਜੀ, ਪਹਿਲਾਂ ਤਾਂ ਐਂ ਜਾਪਦਾ ਸੀ ਜਿਵੇਂ ਮਤਲਬ ਕਿ ਆਪਾਂ ਨੂੰ ਕਿ ਕੋਈ ਕਤਲ ਹੋਇਆ, ਜਿਵੇਂ ਬੰਨੀ ਹੋਈ ਹੈ, ਪਰ ਜਿਸ ਤਰ੍ਹਾਂ ਤਰੀਕੇ ਨਾਲ ਇਹਦੇ ਉੱਤੇ ਕੋਈ ਕੰਬਲ ਜਿਹਾ ਪਾ ਰੱਖਿਆ, ਬੰਨ੍ਹ ਕੇ ਤੇ ਵਿੱਚ ਢੋਕ ਆ ਕੇ ਰੱਖਿਆ ਹੈ। ਇਹ ਰੀਤੀ ਰਿਵਾਜ ਵੀ ਹੋ ਸਕਦੀ ਹੈ ਜੀ, ਅਲੱਗ-ਅਲੱਗ ਰੀਤੀ ਰਿਵਾਜ ਹੈ ਲੋਕਾਂ ਦੇ। ਤੇ ਬਾਕੀ ਜਿਹੜਾ ਜਿਹਾ ਕੰਮ ਹੋਇਆ ਉਹ ਤਾਂ ਮਾੜਾ ਹੈ। ਬਾਕੀ ਜਾਂਚ ਤੋਂ ਹੀ ਪਤਾ ਲੱਗੂਗਾ ਜੀ ਕੀ ਜਾਂਚ ਹੁੰਦੀ ਹੈ ਤੇ ਪੋਸਟਮਾਰਟਮ ਕੀ ਰਿਪੋਰਟ ਆਉਂਦੀ ਹੈ। ਉਸ ਤੋਂ ਬਾਅਦ
ਕਿੰਨੇ ਕੁ ਦਿਨ ਪੁਰਾਣੀ ਜਾਪਦੀ ਹੈ, ਕੀ ਹੋਈ ਹੈ, ਕੀ ਹੈ?
ਇਹ ਸਾਡਾ ਤਾਂ ਅਨੁਮਾਨ ਹੀ ਹੈ ਜੀ ਕਿ 5-6 ਦਿਨ, ਬਾਕੀ ਤਾਂ ਪੋਸਟਮਾਰਟਮ ਤੇ ਹੀ ਪਤਾ ਲੱਗੂਗਾ। ਤੇ ਵੇਖਣ ਤੋਂ ਤਾਂ 5-6 ਦਿਨ ਦੀ ਲੱਗਦੀ ਹੈ ਜੀ। ਇੱਕ ਅੰਗੂਠਾ ਨਹੀਂ ਹੈਗਾ ਪੈਰ ਦਾ ਇਹਦਾ। ਬਾਕੀ ਜਿਹੜੀ ਸਥਿਤੀ ਹੈ ਉਹਦੇ ਹਿਸਾਬ ਨਾਲ ਤਾਂ ਜੀ ਪਰਿਵਾਰਿਕ ਬੰਦਿਆਂ ਦਾ ਹੀ ਕੰਮ ਹੈ, ਜਿਹੜਾ ਦੇਖ ਕੇ ਰੀਤੀ ਰਿਵਾਜ ਦਾ ਹੀ ਲੱਗਦਾ ਹੈ।
ਨਾਮ ਹਰਜੀਤ ਹੈ।
ਕੀ ਸੂਚਨਾ ਮਿਲੀ?
ਸਾਨੂੰ ਸੂਚਨਾ ਮਿਲੀ ਸਵੇਰੇ, ਅਸੀਂ ਪੰਚਾਇਤ ਦੇ ਮੌਜੂਦਾ ਮੈਂਬਰ ਤੇ ਸਰਪੰਚ ਸਾਹਿਬ ਨੂੰ ਸਾਨੂੰ ਸੂਚਨਾ ਮਿਲੀ ਕਿ ਕੋਈ ਲਾਸ਼ ਆਈ ਹੈ ਪਿੰਡ ਦੀ ਨਹਿਰ 'ਚ। ਅਸੀਂ ਆ ਕੇ ਵੇਖਿਆ ਤੇ ਲਾਸ਼ ਦੇ ਹੱਥ ਪੈਰ ਬੰਨੇ ਹੋਏ ਹੈ। ਇੰਜ ਜਾਪਦਾ ਹੈ ਜਿਵੇਂ ਕਿਸੇ ਨੇ ਮਤਲਬ ਤਰਾਈ ਹੋਵੇ ਲਾਸ਼, ਠੀਕ ਹੈ, ਆਪੇ ਨਹੀਂ ਆਈ। ਤੇ ਅਸੀਂ ਸੂਚਨਾ ਮਿਲਣ ਤੇ ਥਾਣਾ ਖੂਈਖੇੜਾ ਨੂੰ ਇਨਫੋਰਮ ਕੀਤਾ। ਉਸ ਤੋਂ ਬਾਅਦ ਥਾਣਾ ਖੂਈਖੇੜਾ ਆਏ, ਨਰ ਸੇਵਾ ਨਾਰਾਇਣ ਸੇਵਾ ਇਨਫੋਰਮ ਕਰਕੇ ਉਹ ਆਏ।
ਕਿੰਨੀ ਕੁ ਉਮਰ ਜਾਪਦੀ ਹੈ, ਕਿਸ ਤਰ੍ਹਾਂ ਹੋਈ ਹੈ?
ਉਮਰ ਲਗਭਗ 50-55 ਸਾਲ ਹੈ।
ਕਿੰਨੇ ਕੁ ਦਿਨ ਪੁਰਾਣੀ ਲੱਗੀ?
ਡੈੱਡ ਬੋਡੀ 5-7 ਦਿਨ ਪੁਰਾਣੀ ਲੱਗਦੀ ਹੈ।
ਕੀ ਲੱਗਦਾ ਕੀ ਹੈ ਵੀ ਮਾਰ ਕੇ ਸੁੱਟਿਆ ਗਿਆ ਕਿਸ ਤਰ੍ਹਾਂ?
ਦੇਖੋ, ਆ ਤਾਂ ਪੋਸਟਮਾਰਟਮ ਹੋਣ ਤੋਂ ਬਾਅਦ ਹੀ ਕਨਫਰਮ ਹੋਊਗਾ।
ਮੌਕੇ ਦੇ ਹਾਲਾਤ ਵੇਖ ਕੇ ਕੀ ਲੱਗਦਾ?
ਮੌਕੇ ਦੇ ਹਾਲਾਤ ਜਿਵੇਂ ਹਾਵ ਭਾਵ ਹੋਇਆ, ਜਿਵੇਂ ਲਾਸ਼ ਬੰਨੀ ਹੋਈ ਲੱਗਦੀ ਹੈ।
ਉਸ ਨਾਲ ਕੀ ਲੱਗਦਾ ਵੀ ਮਾਰ ਕੇ ਸੁੱਟਿਆ ਗਿਆ ਕਿਸ ਤਰ੍ਹਾਂ?
ਹੋ ਸਕਦਾ ਹੈ ਮਾਰ ਕੇ ਸਿੱਟਿਆ ਹੋਵੇ, ਪਰ ਆ ਤਾਂ ਦੇਖੋ ਪੋਸਟਮਾਰਟਮ ਤੋਂ ਬਾਅਦ ਹੀ ਕੋਈ ਕਨਫਰਮ ਹੋਊ।
ਥਾਣਾ ਖੂਈਖੇੜੇ ਵਿਖੇ ਤੈਨਾਤ ਹਾਂ।
ਜੀ।
ਮੁੱਖ ਮੁਨਸ਼ੀ ਥਾਣਾ ਨੇ ਇਸ ਮਾਰਨਿੰਗ ਇਤਲਾਹ ਦਿੱਤੀ ਕਿ ਇੱਕ ਡੈੱਡ ਬੋਡੀ ਆਈ ਹੋਈ ਹੈ ਆਪਣੇ ਝੁੰਮਿਆਂ ਵਾਲੀ ਵਜੀਦਪੁਰ ਪਹਿਲਾਂ ਦੇ ਉੱਤੇ, ਜਿਸ ਦੇ ਸੰਬੰਧ ਵਿੱਚ ਮੈਂ ਇੱਥੇ ਮੌਕੇ 'ਤੇ ਪਹੁੰਚਿਆ ਤੇ ਪਿੰਡ ਦੇ ਮੋਹਤਬਰ ਵਿਅਕਤੀ ਹਾਜ਼ਰ ਮਿਲੇ, ਜਿੱਥੇ ਹੁਣ ਡੈੱਡ ਬੋਡੀ ਦੀ ਸ਼ਨਾਖਤ ਵਾਸਤੇ ਤੇ ਅਸੀਂ ਸਾਰੇ ਪਾਸੇ ਥਾਣਿਆਂ ਦੇ ਵਿੱਚ ਆਪਣੇ ਇਹਨਾਂ ਦੀ ਫੋਟੋਆਂ ਭੇਜ ਰਹੇ ਹਾਂ ਤੇ ਇਹਦੀ ਸ਼ਨਾਖਤ ਕੀਤੀ ਜਾਊਗੀ। ਪਿੰਡ ਦੇ ਆਲੇ ਦੁਆਲੇ ਲੋਕਾਂ ਤੋਂ ਵੀ ਪੁੱਛਗਿੱਛ ਕੀਤੀ ਗਈ ਹੈ। ਹੁਣ ਡੈੱਡ ਬੋਡੀ ਤੋਂ ਬੰਨੀ ਹੋਈ ਹੈ, ਜਿਵੇਂ ਹੱਥ ਪੈਰ ਡੈੱਡ ਬੋਡੀ ਦੇ ਬੰਨੇ ਹੋਏ ਨੇ ਤੇ ਐਵੇਂ ਹੀ ਜਾਪਦਾ ਜਾਂ ਕਿਸੇ ਨੇ ਮਾਰ ਕੇ ਸੁੱਟਿਆ ਹੋਵੇ, ਪਰ ਇਸ ਨਾਲ ਜਿਵੇਂ ਉੱਪਰ ਡੈੱਡ ਬੋਡੀ ਦੇ ਵਾਈਟ ਚਿੱਟੀ ਚਾਦਰ ਪਾਈ ਹੋਈ ਹੈ ਤੇ ਉਸ ਤੋਂ ਐਂ ਜਾਪਦਾ ਕਿਸੇ ਨੇ ਕਈਆਂ ਦੇ ਰੀਤੀ ਰਿਵਾਜ ਹੈਗਾ ਕਿ ਡੈੱਡ ਬੋਡੀ ਨੂੰ ਉਤਾਰਨ ਦਾ, ਤੇ ਇਹ ਉਹ ਵੀ ਹੋ ਸਕਦਾ ਹੈ। ਫਿਲਹਾਲ ਅਸੀਂ ਸ਼ਨਾਖਤ ਵਾਸਤੇ 72 ਘੰਟੇ ਲਈ ਸਿਵਲ ਹਸਪਤਾਲ ਅਬੋਹਰ ਡੈੱਡ ਬੋਡੀ ਰਖਾ ਰਹੇ ਹਾਂ ਤੇ ਉਸ ਤੋਂ ਬਾਅਦ ਜਿਹੜੀ ਕਾਰਵਾਈ ਆਪਣੇ ਗੱਲ ਸਾਹਮਣੇ ਆਊਗੀ, ਉਹਦੇ ਤਹਿਤ ਕਾਰਵਾਈ ਕੀਤੀ ਜਾਊਗੀ।
ਉਮਰ ਕਿੰਨੀ ਕੁ ਜਾਪਦੀ ਹੈ ਸਰ?
ਉਮਰ ਇਹਦੀ 50 ਕੁ ਸਾਲ ਨੇੜੇ ਦੇ ਕਰੀਬ ਜਾਪਦੀ ਹੈ।
ਕਿੰਨੇ ਕੁ ਦਿਨ ਪੁਰਾਣਾ ਹੈ ਜੀ?
ਇਹ ਹੋ ਸਕਦਾ ਜੀ ਹਫਤਾ ਵੀ ਹੋ ਸਕਦਾ ਹੈ, ਇਸ ਤੋਂ ਵੱਧ ਵੀ ਹੋ ਸਕਦਾ ਹੈ।
ਕੋਈ ਥਾਣੇ ਦੇ ਵਿੱਚ ਗੁੰਮਸ਼ੁਦਗੀ ਦੀ ਕੋਈ ਇਸ ਤਰ੍ਹਾਂ ਦੀ ਰਿਪੋਰਟ ਸਰ?
ਇਹ ਵੈਰੀਫਾਈ ਕਰ ਰਹੇ ਹਾਂ ਜੀ, ਥਾਣੇ ਦੀ ਰਿਪੋਰਟ ਆਸੇ-ਪਾਸੇ ਵੀ ਆਪਾਂ ਕਰ ਰਹੇ ਹਾਂ ਵੈਰੀਫਾਈ। ਪਿੰਡਾਂ ਦੇ ਸਰਪੰਚਾਂ ਦੀ।
ਕੋਈ ਡੈੱਡ ਬੋਡੀ ਤੇ ਕੋਈ ਸੱਟਾਂ ਸੁੱਟਾਂ ਕੋਈ ਇਸ ਤਰ੍ਹਾਂ ਦਾ ਜੀ?
ਸੱਟਾਂ ਸੁੱਟਾਂ ਤਾਂ ਉਹ ਮਾੜੀ ਮੋਟੀਆਂ ਹੈਗੀਆਂ, ਜਿਵੇਂ ਪੁਰਾਣੀ ਲਾਸ਼ ਹੈਗੀ, ਜਿਵੇਂ ਰੁੜ ਕੇ ਆਈ ਹੈ ਇੱਥੇ ਤੱਕ, ਤੇ ਸੱਟਾਂ ਸੁੱਟਾਂ ਤਾਂ ਹੈਗੀਆਂ, ਪਰ ਉਹੋ ਜਿਹੀ ਗੱਲ ਹੈ ਨਹੀਂ ਕਿ ਕੋਈ ਗਲੇ ਤੇ ਵਗੈਰਾ ਇਹੋ ਜਿਹਾ ਕੋਈ ਨਿਸ਼ਾਨ ਹੈ ਨਹੀਂ ਕੋਈ।
ਕੋਈ ਹੋਰ ਸੁਰਾਖ ਮਿਲੇ ਇਹਦੇ ਵਿੱਚ?
ਇਹਦੇ ਵਿੱਚ ਬਸ ਇੱਕ 100 ਰੁਪਏ ਦਾ ਨੋਟ ਹੈ ਤੇ ਘਿਓ ਲੱਗਾ ਹੋਇਆ ਜਿਵੇਂ ਇਹਦੇ ਤੇ ਕਫਨ ਦੇ ਉੱਤੇ, ਜਿਵੇਂ ਚਿੱਟੇ ਚਾਦਰ ਦੇ ਉੱਤੇ, ਹੋਰ ਕੋਈ ਸੁਰਾਖ ਹੈ ਨਹੀਂ।
ਠੀਕ। Dainik Savera ਟੀਵੀ ਲਈ ਬਣਾਉਣਾ ਕਰ ਤੁਹਾਨੂੰ ਸ਼ਾਇਦ ਦੀ ਰਿਪੋਰਟ।